ਇਸ ਵਿੱਚ ਅਸੀਂ ਹੁਣ ਰੈਗੂਲਰ ਚੈਕਿੰਗ ਆ ਜਿਹੜੀ ਮੈਂ ਰੀਸੈਂਟਲੀ ਜੁਆਇਨ ਕੀਤਾ ਤੇ ਜਿਹੜੀ ਰੈਗੂਲਰ ਚੈਕਿੰਗ ਆ ਸਾਡੇ ਲਈ ਬੇਸਿਕ ਹੈਗਾ ਜਿਹੜਾ ਗੱਡੀਆਂ ਟੈਕਸ ਨਹੀਂ ਪੇ ਕਰਦੀਆਂ ਹੈਗੀਆਂ ਪੰਜਾਬ ਸਟੇਟ ਦਾ ਆਦਰ ਸਟੂਡਿਓ ਤੋਂ ਆਪਰੇਟ ਕਰਦੀਆਂ ਨੇ ਸੈਕੰਡਲੀ ਆ ਜਿਹੜੀਆਂ ਓਵਰਲੋਡ ਗੱਡੀਆਂ ਚੱਲ ਰਹੀਆਂ ਤੇ ਉਹਨਾਂ ਦੇ ਖਿਲਾਫ ਅਸੀਂ ਜਿਹੜੀ ਹੈ ਇਹ ਰੈਗੂਲਰ ਮੁਹਿੰਮ ਚੱਲਦੀ ਰਹੇਗੀ ਤੇ ਇਸ ਦੇ ਵਿੱਚ ਹੁਣੇ ਅਸੀਂ ਤਿੰਨ ਗੱਡੀਆਂ ਪਹਿਲਾਂ ਦੁਬਾਰੇ ਚਲਾਨ ਬੰਦ ਕਰਕੇ ਗਏ ਆ ਹੁਣ ਤੇ ਇਸ ਤੀ ਗੱਡੀ ਦਾ ਹੋਰ ਚਰਾਨ ਕੀਤਾ ਬਾਕੀ ਹੋਰ ਨਾਲ ਹੁਣ ਚੈਕਿੰਗ ਕਰਦੇ ਕਰਦੇ ਸਰਪ੍ਰਾਈਜ਼ ਅਸੀਂ ਵਿਜ਼ਿਟ ਕਰ ਰਹੇ ਹ ਤੇ ਸਭ ਤੋਂ ਵੱਡਾ ਜਿਹੜਾ ਹੈਗਾ ਹੁਣ ਸਾਡੇ ਲਈ ਅੱਜ ਹੀ ਨੋਟਿਸ ਆਇਆ ਇਹਦੇ ਲਈ ਸਾਡੀ ਇੱਕ ਮਾਨਯੋਗ ਟਰਾਂਸਪੋਰਟ ਵਿਸ਼ੇਸ਼ ਜੀ ਵੱਲੋਂ ਇੱਕ ਵੀਸੀਵੀ ਕੀਤੀ ਗਈ ਆ ਕਿ ਜਿਨ੍ਹਾਂ ਨੇ ਪਹਿਲਾਂ ਚਲਾਨ ਹੋਏ ਹੋਏ ਨੇ ਗੱਡੀਆਂ ਦੇ ਪਰ ਤੋਂ ਦੁਬਾਰਾ ਡਿਫਾਲਟ ਕਰ ਰਹੇ ਨੇ ਤੇ ਚਲਾਨ ਪੇ ਨਹੀਂ ਕਰ ਰਹੇ ਉਹਨਾਂ ਨੂੰ ਅਸੀਂ ਹੁਣ ਬਲੈਕਲਿਸਟ ਕਰ ਦਿੱਤਾ ਗੱਡੀਆਂ ਨੂੰ 31/12 ਤੱਕ ਦੇ ਆ ਜਿਹੜੀਆਂ ਗੱਡੀਆਂ ਸਾਡੇ ਕੋਲ ਚਲਾਨੀ ਵਿੱਚ ਬੋਲਦੀਆਂ ਨੇ ਤੇ ਸੈਕੰਡਰੀ ਅਸੀਂ ਉਹਨਾਂ ਨੂੰ ਹੁਣ ਨੋਟਿਸ ਕੱਢਾਂਗੇ ਵੀ ਤੇ ਆਪਣਾ ਪੇ ਜਿਹੜਾ ਕੋਈ ਪੈਂਡਿੰਗ ਚਲਾਨਾ ਪੇ ਕਰੋ ਕਈ ਹੋ ਕੇ ਪਹਿਲਾਂ ਡਾਕੂਮੈਂਟ ਰੱਖ ਕੇ ਕੁਝ ਗੱਡੀਆਂ ਲੀਜ਼ ਹੋਈਆਂ ਹੋਈਆਂ ਨੇ ਆਦਰਵਾਇਸ ਅਸੀਂ ਹੁਣ ਜਿਹੜਾ ਇਸ ਤੇ ਇੰਪੋਰਟ ਕਰ ਰਹੇ ਆ ਗੱਡੀਆਂ ਨੂੰ ਪਲੀਸ ਗੱਡੀਆਂ ਦੀ ਜਿਹੜੀ ਗਿਣਤੀ ਹੈ ਉਹ ਹੈਗੀ ਹੈ 780 ਦੇ ਕਰੀਬ 7 750 ਦੇ ਕਰੀਬ ਹੈਗੀ ਹੈ ਨਹੀਂ ਉਹ ਤਾਂ ਆਪਣੇ ਗੁਰਦਾਸਪੁਰ ਜਿਹੜੇ ਦੀਆਂ ਗੱਡੀਆਂ ਨੇ ਜੀ ਤੇ ਉਹ ਗੱਡੀਆਂ ਨੇ ਜਿਹੜਾ ਇੱਥੋਂ ਜਿਨ੍ਹਾਂ ਦੇ ਇੱਥੇ ਚਲਾਨ ਪੈਂਡਿੰਗ ਸੀਗੇ ਕੁਝ ਛੋਟੇ ਅਫੈਂਸ ਵੀ ਨੇ ਕੁਝ ਮੇਜਰ ਅਫੈਂਸ ਵਾਲੇ ਵੀ ਹੈਗੇ ਨੇ ਜਿਹੜੇ ਮੇਜਰ ਵਾਲੇ ਜਿਨ੍ਹਾਂ ਚ ਜਿਨ੍ਹਾਂ ਨੇ ਟੇਮ ਨਹੀਂ ਕੀਤੀ ਹੈਗੀ ਉਹਨਾਂ ਨੂੰ ਅਸੀਂ ਨੋਟਿਸ ਕੱਢ ਕੇ ਹੋਣਾ ਕਾਲ ਕਰਾਂਗੇ ਆਦਰਵਾਇਸ ਅਸੀਂ ਉਹਨਾਂ ਦੀ ਆ ਅਗਲੀ ਕਾਰਵਾਈ ਕਰਾਂਗੇ ਜੋ ਵੀ ਕਾਨੂੰਨੀ ਹੋਏਗੀ ਅਸੀਂ ਕਹਿੰਦੇ ਆ ਫਿਰ ਉਹ ਰੋਡ ਰੈਗੂਲੇਸ਼ਨ ਦੀ ਪਾਲਣਾ ਕੀਤੀ ਜਾਵੇ ਤੇ ਜਿਹੜਾ ਇਲਲੀਗਲ ਆਪਰੇਸ਼ਨ ਟਾਈਪ ਹੈ ਅਜੇ ਉਹ ਫਿਰ ਟੈਕਸ ਨਹੀਂ ਤੁਸੀਂ ਪੇ ਕਰੋਗੇ ਸਟਰੀਟ ਦਾ ਉਹ ਤਾਂ ਦੇਖੋ ਟੈਕਸ ਦਾ ਰਾਈਟ ਹੈ ਗਵਰਨਮੈਂਟ ਦਾ ਉਹ ਤੇ ਲੈਣਾ ਹੀ ਲੈਣਾ ਹੈ ਜਿ ਚਲਨ ਪਹਿਲਾਂ ਕੱਟੇ ਗਏ ਸੀਗੇ ਜੀ ਤੇ ਬਾਕੀ ਹੋਣਾ ਸੀ ਡਾਟਾ ਇਕੱਠਾ ਕਰ ਲਿਆ ਆਨਲਾਈਨ ਕਿਉਂਕਿ ਸਾਡੇ ਕੋਲ ਅਸੀਂ ਗੱਡੀ ਨੰਬਰ ਜਦੋਂ ਵੀ ਸਾਡੇ ਕੋਲ ਲੰਘਦੀਆਂ ਰੋਕ ਕੇ ਕੋਈ ਕੋਲ ਡਾਕੂਮੈਂਟਸ ਨਹੀਂ ਹੁੰਦੇ ਉਹ ਗੱਡੀ ਨੰਬਰ ਲੈ ਲੈਂਦੇ ਆ ਤੇ ਉਸਦੇ ਅਸੀਂ ਹੁਣ ਇਹਨਾਂ ਨੂੰ ਸਕੂਲਸ ਦੇ ਜਿਹੜੇ ਆ ਕਿਉਂਕਿ ਪ੍ਰਿੰਸੀਪਲ ਰਿਸਪੌਂਸੀਬਲ ਨੇ ਜੀ ਸਕੂਲ ਬੱਸ ਜਿਹੜੇ ਬੱਚੇ ਆਪਰੇਟ ਕਰ ਰਹੇ ਨੇ ਉਹ ਉਹਦੇ ਲਈ ਪ੍ਰਿੰਸੀਪਲ ਰਿਸਪੌਂਸੀਬਲ ਨੇ ਜੀ ਉਹਨਾਂ ਨੇ ਆਪਣੀਆਂ ਗੱਡੀਆਂ ਵੀ ਹਾਇਰ ਕੀਤੀਆਂ ਨੇ ਜੇ ਕੰਟੈਕਟ ਤੋਂ ਵੀ ਕੀਤੀਆਂ ਨੇ ਸੇਫ ਸਕੂਲ ਵਾਹਨ ਪਾਲਿਸੀ ਜਿਹੜਾ ਸੈਂਟਰ ਮੋਟਰ ਵਰਗਾ ਟੈਕਟਿਕ ਕਹਿੰਦਾ ਹੈ ਕਿ ਤੁਸੀਂ ਪ੍ਰਿੰਸੀਪਲ ਦੀ ਜੂਰੀ ਡਿਕਸ਼ਨ ਚ ਮਾਨਵ ਡੀਸੀ ਸਾਹਿਬ ਨਾਲ ਜੋ ਮੀਟਿੰਗ ਕਰਾਂਗੇ ਇਹਦੇ ਰਿਗਾਰਡਿੰਗ ਵੀ ਅਸੀਂ ਇਹਨਾਂ ਨੂੰ ਦੁਬਾਰਾ ਇੱਕ ਵੀਸੀ ਕਰਾਂਗੇ ਤੋ ਜਿਵੇਂ ਇਹਨਾਂ ਨੂੰ ਦੁਆਰੇ ਦੇ ਬਾਰੇ ਜਾਗਰੂਕ ਕੀ ਗਏ ਕਿਉਂਕਿ ਹੁਣ ਗਵਰਨਮੈਂਟ ਐਕਸਟੈਂਡ ਕਰ ਦਿੱਤਾ ਹੁਣ ਤੱਕ ਸਾਡੇ ਅਸੀਂ 4-5 ਚਲਾਨ ਕਰ ਚੁੱਕੇ ਆ ਜਿਹੜੇ ਜ਼ਿਆਦਾ ਅਫੈਂਸ ਡਿਫਾਲਟਰ ਗੱਡੀਆਂ ਹੈ ਜੀ